ਕਾਂਗਰਸੀਆਂ ਕਾਲੀਆਂ ਨੇ ਤੱਕ ਦਿਖਦੇ ਹੀ ਨਹੀਂ ਸੀ ਆਪਦੇ ਟੱਬਰ ਤੋਂ ਬਿਨਾ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਗਲੀਆਂ ਨਾਲੀਆਂ ਵਧੀਆ ਹੋਣ ਬਿਜਲੀ ਦਾ ਪਿੰਡ 'ਚ ਪ੍ਰਬੰਧ ਹੋਵੇ ਜਦੋਂ ਅਸੀਂ ਬਿਜਲੀ ਦਿੰਦੇ ਹੀ ਫਰੀਨ ਪੇਪਰ ਦਿਓ ਨੰਬਰ ਚੰਗੇ ਆ ਗਏ ਕਿਤੇ ਸ਼ਿਫਾਰਿਸ਼ ਲਾਉਣ ਦੀ ਲੋੜ ਨਹੀਂ ਪੋਝੀਆਂ ਨਗਰ ਦੇ ਸਾਰੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਬਹੁਤ ਧੰਨਵਾਦ ਤੁਸੀਂ ਕਬੀਲਦਾਰੀ ਦੇ ਕੰਮਾਂ 'ਚ ਟਾਈਮ ਕੱਢ ਕੇ ਆਇਆ ਪਿੰਡ ਦੇ ਵਿੱਚ ਸਵਾਗਤ ਕਰਨ ਪਹੁੰਚੇ ਹੋ ਸਾਡਾ ਮਾਨ ਸਤਕਾਰ ਦਿੱਤਾ ਸਾਰਿਆਂ ਨੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਬਹੁਤਾ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ ਬਸ ਇਹੀ ਗੱਲਾਂ ਕਰਨੀਆਂ ਇੱਕ ਦੋ ਕਿ 11 ਤਰੀਕ ਨੂੰ ਇੱਕ ਚੋਣ ਆ ਗਈ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਬਸ ਤਾਂ 5 ਸਾਲਾਂ ਬਾਅਦ ਆਉਂਦੀਆਂ ਵੋਟਾਂ ਪਰ ਇੱਕ ਸੀਟ ਖਾਲੀ ਹੋ ਗਈ ਸਾਡੇ ਐਮਐਲਏ ਤੁਸੀਂ ਪਹਿਲਾਂ ਬਹੁਤ ਸਾਰਾ ਪਿਆਰ ਦੇ ਕੇ ਉਹਨਾਂ ਨੂੰ 2022 ਚ ਜਿਤਾਇਆ ਸੀ ਉਹ ਅਕਾਲ ਚਲਾਣਾ ਕਰ ਗਏ ਤਾਂ ਉਹ ਸੀਟ ਖਾਲੀ ਹੋ ਗਈ ਤੇ ਹੁਣ 11 ਤਰੀਕ ਨੂੰ ਵੋਟਾਂ ਪੈਣੀਆਂ ਨੇ ਮੈਂ ਬਹੁਤ ਸਾਰੇ ਪਿੰਡਾਂ 'ਚ ਗਿਆ ਕੱਲ ਵੀ ਗਿਆ ਅੱਜ ਵੀ ਹਜੇ ਹੋਰ ਪਿੰਡਾਂ 'ਚ ਜਾਣਾ ਮੈਂ ਇਕੱਲੇ-ਇਕੱਲੇ ਪਿੰਡ ਦਾ ਹਿਸਾਬ ਲੈ ਰਿਹਾ ਕਿ ਕਿਹੜੇ ਪਿੰਡਾਂ 'ਚ ਨੌਕਰੀਆਂ ਮਿਲ ਗਈਆਂ ਕਿਹੜੇ ਪਿੰਡਾਂ ਦੀ ਕੀ ਦਿੱਕਤ ਹੈ ਕੱਲ ਮੈਂ ਢੰਡ ਤੋਂ ਸ਼ੁਰੂ ਹੋਇਆ ਸੀਗਾ ਜਾ ਕੇ ਗੱਗੋ ਬੂਹਾ ਖਤਮ ਹੋਇਆ ਵਿੱਚ ਦੀ ਕਲਸ ਪਿੰਡ ਆਇਆ ਵਿੱਚ ਦੀ ਨਸ਼ੈਰਾ ਟੱਲਾ ਆਇਆ ਵਿੱਚ ਦੀ ਛੀਨਾ ਵਿਦੀਚੰਦ ਆਇਆ ਚੀਮਾ ਖੁਰਦ ਚੀਮਾ ਕਲਾ ਬੜੇ ਵੱਡੇ ਵੱਡੇ ਪਿੰਡ ਨੇ ਤੇ ਅੱਜ ਵੀ ਇਸ ਤੋਂ ਪਹਿਲਾਂ ਜਿਹੜੇ 2-3 ਪਿੰਡਾਂ ਜਾ ਕੇ ਆਏ ਆ ਉਹ ਇੱਥੇ ਵੀ ਇਸ ਪਿੰਡ ਦੇ ਨੌਜਵਾਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਹੈ ਮੰਗਾਂ ਉਹੀ ਨੇ ਜਿਹੜੀਆਂ 70 75 ਸਾਲ ਤੋਂ ਖੜੀਆਂ ਨੇ ਹੁਣ ਇਹਨਾਂ ਤੋਂ ਆਪਣਾ ਹੁਣ ਇਹ ਮੰਗ ਪੱਤਰਾਂ ਤੋਂ ਆਪਾਂ ਨੂੰ ਇਹ ਮੰਗਾਂ ਜਿਹੜੀਆਂ ਨੇ ਇਹ ਖਤਮ ਕਰਨੀਆਂ ਪੈਣੀਆਂ ਕਿਉਂਕਿ ਖਤਮ ਤਾਂ ਹੋਣਗੀਆਂ ਜਾਂ ਪੂਰੀਆਂ ਹੋਣਗੀਆਂ ਗਲੀਆਂ ਨਾਲੀਆਂ ਦੀ ਮੰਗ ਕੀਤੀ ਹੈ ਕਹਿੰਦੇ ਵੀ ਇਸ ਪਿੰਡ ਦੀਆਂ ਗਲੀਆਂ ਕੱਚੀਆਂ ਨੇ ਟਰਾਂਸਫਾਰਮਰ ਇੱਕ ਹੈ ਦੋ ਕਰਨੇ ਨੇ ਇਹ ਤਾਂ ਦੇਖੋ ਮੈਨੂੰ ਸਮਝ ਨਹੀਂ ਆਉਂਦੀ ਇਹ 70 ਸਾਲ ਕੀ ਕਰਦੇ ਰਹੇ ਵੋਟਾਂ ਥੋਡੀਆਂ ਲੈਂਦੇ ਰਹੇ ਵੋਟਾਂ ਤਾਂ ਨਹੀਂ ਕਦੇ ਵੀ ਇਹ ਪਿੰਡ ਕਿਸੇ ਪਾਕਿਸਤਾਨ ਚ ਪੈਂਦਾ ਵੀ ਥੋੜੇ ਨਾਲ ਥੋੜਾ ਬਿਤਕਰਾ ਕਰਨਾ ਵੋਟਾਂ ਵੀ ਪਾਉਂਦੇ ਆ ਤੇ ਟਰਾਂਸਫਾਰਮਰ ਤੇ ਗਲੀਆਂ ਦਾ ਕੰਮ ਨਹੀਂ ਅਜੇ ਤੱਕ ਹੋਇਆ ਤੇ ਤੁਸੀਂ ਹੁਣ ਇਹ ਮੰਗ ਪੱਤਰ ਜਿਹੜਾ ਇਹ ਅੱਜ ਮੈਨੂੰ ਭੜਾਇਆ ਤੇ ਮੈਂ ਤੁਹਾਡੇ ਵਰਗਾ ਤੇ ਇਹ ਹੁਣ ਕੰਮ ਮਹੀਨਿਆਂ ਚ ਨਹੀਂ ਜਾਂ ਸਾਲਾਂ ਚ ਨਹੀਂ ਇਹ ਘੰਟਿਆਂ ਚ ਹੋਊਗਾ ਕੁਝ ਕੰਟੈਂਟ ਆਮ ਆਦਮੀ ਪਾਰਟੀ ਜਿੰਦਾਬਾਦ ਹਰਨੇ ਸੰਦੂ ਜਿੰਦਾਬਾਦ ਕਿਉਂਕਿ ਸਕੂਲ ਵਧੀਆ ਹੋਣੇ ਚਾਹੀਦੇ ਨੇ ਗਲੀਆਂ ਨਾਲੀਆਂ ਵਧੀਆ ਹੋਣ ਬਿਜਲੀ ਦਾ ਪਿੰਡ 'ਚ ਪ੍ਰਬੰਧ ਹੋਵੇ ਜਦੋਂ ਅਸੀਂ ਬਿਜਲੀ ਦਿੰਦੇ ਹੀ ਫਰੀ ਆ ਬਿਜਲੀ ਦਾ ਬਿੱਲ ਨਹੀਂ ਆਉਂਦਾ ਪਰ ਤੁਹਾਨੂੰ ਕੀ ਪਾ ਜਦੋਂ ਬਿਜਲੀ ਹੀ ਨਹੀਂ ਆਉਂਦੀ ਟਰਾਂਸਫਾਰਮਰ ਲੋਡ ਹੋਣਾ ਜਾਦੇ ਪਿੰਡ ਵੱਡਾ ਹੋ ਗਿਆ ਹੁਣ ਆਬਾਦੀ ਵੱਧਦੀ ਜਾਂਦੀ ਹੈ ਜਾਂ ਘਰ ਵੱਜ ਜਾਂਦੇ ਨੇ ਸੋ ਇਹ ਅਸੀਂ ਇਹ ਸਾਡਾ ਵਾਦਾ ਤੁਹਾਡੇ ਨਾਲ ਬਸ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ ਉਹ ਬਟਨ ਤੁਹਾਡੀ ਪੜ੍ਹਾਈ ਦਾ ਹੈ ਤੁਹਾਡੇ ਜਵਾਕਾਂ ਦੀ ਪੜ੍ਹਾਈ ਦਾ ਤੁਹਾਡੇ ਨੌਜਵਾਨਾਂ ਦੀਆਂ ਨੌਕਰੀਆਂ ਦਾ ਬਟਨ ਹੈ ਤੁਹਾਡੇ ਆ ਮੈਂ ਪਿੱਛੇ ਕੋਟ ਧਰਮਚੰਦ ਕੱਲਾਂ ਗਿਆ 10 ਨੌਕਰੀਆਂ ਕੱਲੇ ਕੋਟ ਧਰਮਚੰਦ ਪਿੰਡ ਚ ਮਿਲ ਗਈਆਂ ਮੈਨੂੰ ਤਾਂ ਬਾਅਦ ਚ ਦੱਸਿਆ ਉਹਨਾਂ ਨੇ ਕਹਿੰਦੇ ਸਾਡੇ ਪਿੰਡ ਦੇ 10 ਮੁੰਡਿਆਂ ਨੂੰ ਨੌਕਰੀ ਮਿਲ ਗਈ। ਸੂਏ ਇੱਕ ਬਿਨਾਂ ਸਪਾਰਸ਼ ਤੋਂ ਬਿਨਾਂ ਫਰਮਾਇਸ਼ ਤੋਂ ਪੜੋ, ਪੇਪਰ ਦਿਓ, ਨੰਬਰ ਚੰਗੇ ਆ ਗਏ, ਕਿਤੇ ਸਪਾਰਸ਼ ਲਾਉਣ ਦੀ ਲੋੜ ਨਹੀਂ। ਕੋਈ ਪੈਸਿਆਂ ਦੀ ਜ਼ਰੂਰਤ ਨਹੀਂ। ਸਰਕਾਰ ਵੱਲੋਂ ਤੁਹਾਨੂੰ ਫੋਨ ਆਊਗਾ। ਸਰਕਾਰ ਵੱਲੋਂ ਤੁਹਾਨੂੰ ਚਿੱਠੀ ਆਊਗੀ ਘਰੇ ਕਿ ਆ ਜਾ ਭਾਈ ਚੰਡੀਗੜ੍ਹ ਤੇ ਲੈਟਰ ਲੈ ਜਾ ਆਹ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਆ, ਕੁਰਸੀ ਤੈਨੂੰ ਢਿੱਕੀ ਜਾਂਦੀ ਆ। ਆਹ ਕੰਮ ਹੋਣਾ ਚਾਹੀਦਾ ਸਾਡੇ ਪਿੰਡਾਂ 'ਚੋਂ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਬੱਚੇ ਜੱਜ ਬਣ ਰਹੇ ਨੇ ਐਸਟਿਓ ਬਣ ਰਹੇ ਨੇ ਪਟਵਾਰੀ ਲੱਗ ਰਹੇ ਡੀਐਸਪੀ ਬਣ ਰਹੇ ਨੇ ਪਹਿਲਾਂ ਨਹੀਂ ਮਿਲਦੀ ਸੀ ਨੌਕਰੀ ਪਹਿਲਾਂ ਤਾਂ ਇਹਨਾਂ ਦੇ ਕਾਂਗਰਸੀਆਂ ਅਕਾਲੀਆਂ ਨੇ ਤੱਕ ਦਿਖਦੇ ਹੀ ਨਹੀਂ ਸੀ ਆਪਦੇ ਟੱਬਰ ਤੋਂ ਬਿਨਾ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਕੰਮ ਖਤਮ ਲੋਕ ਜਾਨ ਟੱਠੇ ਖੂਚ ਲੋਕ ਕਿਸਮਤਾਂ ਤੇ ਛੱਡ ਤੇ ਰੋ ਪਿੱਟੋ ਜੋ ਮਰਜੀ ਕਰੋ ਫਿਰ ਜਵਾਕ ਕੀ ਕਰਨ ਪੜ ਕੇ ਜਦੋਂ ਮੁੜੇ ਆਉਂਦੇ ਨੇ ਗਲਤ ਸੰਗਤ ਚ ਪੈ ਜਾਂਦੇ ਨੇ ਕੋਈ ਇੱਧਰ ਉੱਧਰ ਲੈ ਜਾਂਦੇ ਬੁਰੀਆਂ ਸੰਗਤਾਂ ਚ ਪੈ ਜਾਂਦੇ ਆ ਫਿਰ ਪਰਚੇ ਕਰਦੇ ਆ ਫਿਰ ਫੜ ਲਓ ਜਿਹੜਾਂ ਚ ਦੇ ਦਿਓ ਇਹਨਾਂ ਨੂੰ ਤੂੰ ਪਹਿਲਾਂ ਕਾਰਨ ਤਾਂ ਦੇਖੋ ਨਾ ਵੀ ਉਹ ਹਾਲਾਤਾਂ ਨੇ ਬਣਾਇਆ ਕੋਈ ਮਾਂ ਤਾਂ ਨਹੀਂ ਸਮਗਲਰ ਜੰਮਦੀ ਕੋਈ ਮਾਂ ਤਾਂ ਨਹੀਂ ਗੈਂਗਸਟਰ ਜੰਮਦੀ ਮਾਂ ਤਾਂ ਪੁੱਤੀ ਜੰਮਦੀ ਆ ਪਰ ਹਾਲਾਤ ਬਣਾਉਂਦੇ ਔਰ ਹਾਲਾਤ ਇਹਨਾਂ ਨੇ ਬਣਾਏ ਆ ਇਹ ਲੀਡਰਾਂ ਨੇ ਗੁਰੂ ਸਾਹਿਬ ਦੀ ਬਾਣੀ ਰੋਲਦੀ ਉਹਨਾਂ ਨੇ ਦੂਜਿਆਂ ਨੇ ਲੁੱਟ ਕੇ ਖਾ ਗਏ ਉਹ ਕਾਂਗਰਸੀ ਦੇਸ਼ ਨੂੰ ਸਭ ਤੋਂ ਵੱਧ ਬਦਰਾਜ ਉਹਨਾਂ ਨੇ ਕੀਤਾ ਜਾਦੀ ਤੋਂ ਬਾਅਦ ਹਜੇ ਵੀ ਕਹੀ ਜਾਂਦੇ ਸਾਨੂੰ ਇੱਕ ਮੌਕਾ ਹੋਰ ਦੇ ਦਿਓ ਹੱਦ ਆ ਯਾਰ ਸਿਆਣੇ ਬਜ਼ੁਰਗ ਖੜੇ ਨੇ ਬੜੀਆਂ ਨੇਹਰੀਆਂ ਚੱਖੜ ਇਹਨਾਂ ਨੇ ਚੱਲੇ ਨੇ ਹੁਣ ਆਪਾਂ ਇਹਨਾਂ ਨੂੰ ਇਹਨਾਂ ਦੀਆਂ ਅੱਖਾਂ ਨੂੰ ਕੋਈ ਸਕੂਨ ਦਈਏ ਇਹਨਾਂ ਦੀਆਂ ਜਉਂਦੇ ਜੀ ਇਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਦੇਖ ਕੇ ਜਾਣ ਪੋਝੀਆਂ ਪਿੰਡ ਲਈ ਤੇ ਚੜ ਗਿਆ ਸਾਡਾ ਪਰਿਵਾਰ ਲਈ ਤੇ ਚੜ ਗਿਆ ਅਸੀਂ ਪਿੰਡ ਦਾ ਨਹਾਰ ਬਦਲਦੀ ਹੋਈ ਦੇਖ ਕੇ ਆਇਆ ਇਸ ਗੱਲ ਦਾ ਸਕੂਨ ਮਿਲਦਾ ਜੀ ਬਹੁਤ ਆਪਦੇ ਨਗਰ ਖੇੜੇ ਨਾਲ ਬਹੁਤ ਪਿਆਰ ਹੁੰਦਾ ਬੜੀ ਵੱਡੀ ਦੁਨੀਆ ਜਿੱਥੇ ਮਰਜੀ ਚਲੇ ਜਾਓ ਕਰੋੜਾਂ ਰੁਪਏ ਕਮਾ ਲਓ ਜੋ ਮਰਜੀ 5 ਸਟਾਰ ਹੋਟਲਾਂ 'ਚ ਰਹਿ ਲੋ ਪਰ ਜਿੱਥੇ ਬੰਦੇ ਦਾ ਬਚਪਨ ਬੀਤਿਆ ਹੁੰਦਾ ਭਾਵੇਂ ਮੱਖੀਆਂ ਵਾਲਾ ਮੱਛਰ ਵਾਲਾ ਪਰ ਉੱਥੇ ਆ ਕੇ ਉਹਨੂੰ ਸਕੂਨ ਮਿਲਦਾ ਤੁਸੀਂ ਦੇਖਦੇ ਹੋਵੋਗੇ ਕਿ ਜਦੋਂ ਪ੍ਰਮਾਤਮਾ ਕੋਲ ਹਰੇਕ ਨਹੀਂ ਜਾਣਾ ਬਾਰੀ ਆਪੋ ਆਪਣੀ ਜਾਣਾ ਹਰੇਕ ਨੇ ਪਰ ਜਦੋਂ ਵੱਡੇ ਬੰਦੇ ਜਾਂ ਕੋਈ ਕਿਤੇ ਹੋਰ ਦੁਨੀਆ 'ਚ ਤਰੱਕੀ ਕਰਕੇ ਚਲੇ ਜਾਂਦੇ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਲਿਖ ਕੇ ਜਾਂਦੇ ਨੇ ਕਿ ਸੰਸਕਾਰ ਮੇਰੇ ਪਿੰਡ ਕੀਤਾ ਜਾਵੇ ਮੇਰੇ ਪਿੰਡ ਦੇ ਸ਼ਮਸ਼ਾਨ ਘਾਟ 'ਚ ਲੈ ਜਾਓ ਹਰੇਕ ਬੰਦਾ ਕਹਿੰਦਾ ਯਾਰ ਸਵਾ ਦਾ ਕੁज्जा ਬਣ ਕੇ ਤਾਂ ਉੱਥੇ ਹੀ ਜਾਈਏ ਕਿਉਂਕਿ ਜਿੱਥੇ ਜੰਮੇ ਆ ਉੱਥੇ ਉਸੇ ਮਿੱਟੀ 'ਚ ਹੀ ਬੰਦਾ ਰਹਿਣਾ ਚਾਹੁੰਦਾ ਹੈ ਹਾਲਾਤ ਲੈ ਜਾਂਦੇ ਆ ਬਾਹਰਲੇ ਮੁਲਕਾਂ 'ਚ ਬਾਹਰਲੇ ਮੁਲਕਾਂ 'ਚ ਕਿਉਂ ਜਾਣੇ ਆ ਜੇ ਇੱਥੇ ਨੌਕਰੀਆਂ ਮਿਲ ਜਣ ਇੱਥੇ ਰੋਜ਼ਗਾਰ ਮਿਲ ਜੇ ਬਾਹਰਲੇ ਮੁਲਕਾਂ 'ਚ ਜਾਣ ਦੀ ਲੋੜ ਹੀ ਨਹੀਂ ਕਿਉਂ ਧੱਕੇ ਖਾਈਏ ਕਿਉਂ ਮਾਂ ਦੀਆਂ ਵਾਲੀਆਂ ਵੇਚੀਏ ਕਿਉਂ ਜ਼ਮੀਨਾਂ ਵੇਚ ਕੇ ਲੋਕਾਂ ਦੇ ਏਜੰਟਾਂ ਦੇ ਘਰ ਭਰੀਏ ਸੋ ਤੁਸੀਂ ਥੋੜਾ ਜਿਹਾ ਮੌਕਾ ਹੋ ਜਿਹੜਾ ਸਮਾਂ ਹੋਰ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਸਕੀਏ ਉਹ ਵੀ ਆਉਣਗੇ ਆ ਕੇ ਹੋਣਗੇ ਤੁਹਾਡੇ ਕੋਲ ਕਾਲੀ ਕਾਂਗਰਸੀ ਬਸ ਤਾਂ ਆਉਂਦੇ ਨਹੀਂ ਇਹੋ ਜਿਹੇ ਪਿੰਡਾਂ 'ਚ ਉਹ ਜੀ ਅੱਛਾ ਐਸੇ ਪਿੰਡ 'ਚ ਵਾਹ ਵਾਹ ਗਰਾਊਂਡ ਹੈਗੇ ਜਗ੍ਹਾ ਹੈਗੀ ਆਪਣੇ ਕੋਲੇ ਨਹੀਂ ਜਗ੍ਹਾ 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 ਹੈਗੀ ਜਗ੍ਹਾ ਪੰਚਾਇਤ ਕੋਲੇ ਜਗ੍ਹਾ ਨਹੀਂ ਹੈਗੀ ਨਹੀਂ ਹੈਗਾ ਪੰਚਾਇਤ ਕੋਲੇ ਫਿਰ ਆਪਾਂ ਜਗ੍ਹਾ ਤੁਸੀਂ ਜਗ੍ਹਾ ਦਾ ਕਰੋ ਦੇਖੋ ਵੀ ਕਿੱਥੇ ਕਰ ਸਕਦੇ ਸਰਕਾਰ ਲੈ ਲੂਗੀ ਜਗ੍ਹਾ ਹੈ ਜਿੱਥੇ ਵੀ ਤੁਸੀਂ ਕਹੋਗੇ ਜਗ੍ਹਾ ਥੋੜੀ ਦੇਖ ਲਓ ਜਿੱਥੇ ਬੱਚੇ ਖੇਡ ਸਕਣ ਤੇ ਗਰਾਊਂਡ ਬਣਾ ਲਾ ਹਾਂਜੀ ਹਾਂਜੀ ਇੱਕ ਮਿੰਟ ਆਜਾ ਆਜਾ ਹਾਂ ਜੀ ਹਾਂ ਜੀ ਜੋ ਜੋ ਵੀ ਤੁਸੀਂ ਕਿਹਾ ਜਿਵੇਂ ਗਰਾਊਂਡ ਦਾ ਕਿਹਾ ਗਰਾਊਂਡ ਵਾਸਤੇ ਜਗਾ ਹੈ ਨਹੀਂ ਪੰਚਾਇਤ ਕੋਲੇ ਪਰ ਕੋਈ ਗੱਲ ਨਹੀਂ ਅਸੀਂ ਸਰਕਾਰ ਵੱਲੋਂ ਪ੍ਰਬੰਧ ਕਰ ਲਾਂਗੇ ਕੀ ਪਤਾ ਤੁਹਾਡੇ ਪਿੰਡੋਂ ਹੀ ਕੋਈ ਚੈਂਪੀਅਨ ਨਿਕਲਿਆ ਹੋਵੇ ਕੀ ਪਤਾ ਤੁਹਾਡੇ ਪਿੰਡੋਂ ਕੋਈ ਕਬੱਡੀ ਦਾ ਖਿਡਾਰੀ ਕੋਈ ਕ੍ਰਿਕਟ ਦਾ ਖਿਡਾਰੀ ਛੋਟੇ ਛੋਟੇ ਪਿੰਡਾਂ ਚੋਂ ਨਿਕਲੇ ਹੋਏ ਨੇ ਸਾਰੇ ਹੀ ਤੇ ਅਸੀਂ ਵੀ ਆਮ ਘਰਾਂ ਚੋਂ ਆਮ ਪਿੰਡਾਂ ਚੋਂ ਆਇਆ ਹਾਂ ਤੇ ਇਹ ਜ਼ਰੂਰੀ ਨਹੀਂ ਹੁੰਦਾ ਸੁਪਨੇ ਵੱਡੇ ਲੈਣੇ ਬਹੁਤ ਜ਼ਰੂਰੀ ਨੇ ਅਬਦੁਲ ਕਲਾਮ ਸਾਡੇ ਰਾਸ਼ਟਰਪਤੀ ਰਹੇ ਨੇ ਉਹਨਾਂ ਨੇ ਕਿਹਾ ਕਹਿੰਦੇ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਵੀ ਇਹ ਸੁਪਨਾ ਪੂਰਾ ਕਰਨਾ ਹੈ ਗਰੀਬੀ ਚੱਕਣੀਆ ਘਰ ਚੋਂ ਪੜਨਾ ਹੈ ਖਿਡਾਰੀ ਬਣਨਾ ਹੈ ਅਫਸਰ ਬਣਨਾ ਹੈ ਇਹ ਸੁਪਨੇ ਇਹ ਸੁਪਨੇ ਲੈਣੇ ਬਹੁਤ ਜ਼ਰੂਰੀ ਨੇ ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ ਸੋਪੋ ਜੀ ਆਲੋ ਇਹ ਤੁਹਾਡੇ ਕੋਲ ਪੈਸੇ ਬੁਸੇ ਲੈ ਕੇ ਆਉਣਗੇ ਕੱਲ ਹੀ ਕਾਂਗਰਸੀ ਮੇਰੇ ਹੱਥ ਬਨ ਕੇ ਬੇਨਤੀ ਆ ਮੋੜ ਨਾ ਦਿਓ ਜਵਾਬ ਨਾ ਦੇ ਦਿਓ ਲੈ ਲਿਓ ਹਾਂ ਲక్ష్ਮੀਨੀ ਮੋੜੀ ਦੀ ਹੁੰਦੀ ਕਰੇ ਅੱਜੇ ਆਪਾਂ ਤਾਂ ਦਿਵਾਲੀ ਵੇਲੇ ਦਰਵਾਜ਼ੇ ਖੁੱਲੇ ਰੱਖਦੇ ਆ ਵੀ ਜੇ ਲక్ష్ਮੀ ਆ ਜੇ ਚਲ ਦਿਵਾਲੀ ਵੇਲੇ ਨਹੀਂ ਆਈ ਆ ਜਿਹੜੀ ਹੁਣ ਆਈ ਏ ਇਹਨੂੰ ਇਹਨੂੰ ਲੈ ਲੈਣੇ ਆ ਇਹ ਵੀ 40 ਪੈਸੇ ਨੇ ਥੋੜਾ ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਇਹ ਤਾਂ ਉਹੀ ਨੋਟ ਆ ਓਏ ਆ ਕੋਨੇ ਜੇ ਤੇ ਹਲਦੀ ਲੱਗੀ ਹੋਏ ਜਿਹੜਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਣ ਵਾਲੇ ਦੇ ਨਾ ਉਹੀ ਨੇ ਬਾਈ ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਨੂੰ ਕਹਦੇ ਹੋ ਵੀ ਹਾਂ ਤੇ 11 ਤਰੀਕ ਨੂੰ ਹਰਮੀਰ ਸੰਧੂ ਵਾਲਾ ਤੀਜੇ ਨੰਬਰ ਦਾ ਪਛਾੜੂ ਵਾਲਾ ਪਟਨ ਦੱਬ ਕੇ ਕਹਦੇ ਹੋ ਵੀ ਹਾਂ ਤੇ ਜਿੰਨ ਜਿੰਨ ਨੂੰ ਸਮਝ ਆ ਗਿਆ ਉਹ ਤਾੜੀ ਮਾਰ ਦੋ ਬਾਕੀਆਂ ਨੂੰ ਮਾਫ ਹੈ ਲੇ ਸਾਰੇ ਸਮਝਦਾਰ ਹੈ ਬੜੇ ਸਮਝਦਾਰ ਪਿੰਡ ਹੈ ਬਈ ਭੋਜੀਆਂ ਵਾਲੇ ਦਾ ਬਹੁਤ ਸਮਝਦਾਰ ਨੇ ਤੇ ਫਿਰ ਤੁਹਾਡੇ ਵੱਲੋਂ ਸਮਝਿਏ ਵੀ ਹਾਂ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਟਰਾਂਸਫਾਰਮਰ ਵਾਲਾ ਕੰਮ ਗਲੀਆਂ ਵਾਲਾ ਕੰਮ ਕਬਰਿਸਤਾਨ ਵਾਲਾ ਕੰਮ ਤੇ ਨਾਲ ਜਿਹੜਾ ਗਰਾਊਂਡ ਵਾਲਾ ਕੰਮ ਹੈ ਇਹ ਮੈਂ ਨੋਟ ਕਰ ਲੈ ਪੋਝੀਆਂ ਨੇ ਮੇਰੇ ਦਿਮਾਗ 'ਚ ਆ ਗਏ ਔਰ ਮੈਂ ਜਿਹੜੀ ਗੱਲ ਕਹਿਣਾ ਉਹ ਕਰ ਦਿੰਨਾ ਮੈਂ ਜਿਹੜੀ ਗੱਲ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ ਹੋ ਜਾਊਗਾ ਕੰਮ ਘੰਟਿਆਂ 'ਚ ਹੀ ਹੋਣ ਵਾਲਾ ਕੰਮ ਹੈ